N S A ਖਿਲਾਫ ਭਾਈ ਅੰਮ੍ਰਿਤਪਾਲ ਸਿੰਘ ਨੇ ਹਾਈ ਕੋਰਟ ਦਾ ਰੁਖ ਕੀਤਾ ਸੀ, ਪਰ ਉਸ ਤੋਂ ਬਾਅਦ ਜਦੋਂ ਅੱਜ ਸੁਣਵਾਈ ਹੋਈ ਹੈ ਤੇ ਇਸ ਮਾਮਲੇ ਦੇ ਵਿੱਚ ਇੱਕ ਵੱਖਰਾ ਮੋੜ ਸਾਹਮਣੇ ਆਇਆ। ਦਰਅਸਲ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਸੰਸਦ ਨੇ, ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਸੀ। ਐਨਐਸਏ ਉਹਨਾਂ ਤੇ ਲੱਗੀ ਹੋਈ ਸੀ ਔਰ ਉਸ ਨੂੰ ਵਧਾ ਦਿੱਤਾ ਗਿਆ ਸੀਗਾ, ਵਧਾ ਕੇ ਦੋ ਹਜ਼ਾਰ ਪੱਚੀ ਤੱਕ ਜਿਹੜਾ ਉਹ ਕਰ ਦਿੱਤਾ ਗਿਆ ਸੀਗਾ, ਜਿਸ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਹਾਈ ਕੋਰਟ ਦਾ ਰੁਖ ਕੀਤਾ, ਇਸ ਨੂੰ ਚੈਲੰਜ ਕੀਤਾ ਤੇ ਉੱਥੇ ਜਦੋਂ ਅੱਜ ਸੁਣਵਾਈ ਹੋਈ ਹੈ ਤੇ ਤਰੀਕ ਵਧਾ ਕੇ ਤੇ ਅੱਗੇ ਇਕੱਤੀ ਤਰੀਕ ਕਰ ਦਿੱਤੀ ਗਈ ਹੈ। ਯਾਨੀ ਕਿ ਅੱਜ ਸੁਣਵਾਈ ਪੂਰੀ ਨਹੀਂ ਹੋ ਸਕੀ, ਸਗੋਂ ਇਸ ਕੇਸ ਨੂੰ ਇਕੱਤੀ ਜੁਲਾਈ ਤੱਕ ਮੁਲਤਵੀ ਕਰ ਦਿੱਤਾ ਗਿਆ, ਇਹਨੂੰ ਅੱਗੇ ਪੋਸਟਪੋਨ ਕਰ ਦਿੱਤਾ ਗਿਆ ਔਰ ਇਕੱਤੀ ਜੁਲਾਈ ਨੂੰ ਹੁਣ ਜਿਹੜੀ ਸੁਣਵਾਈ ਹੋਵੇਗੀ। ਇਹਦੇ ਪਿੱਛੇ ਕਾਰਨ ਕੀ ਹੈ ਕਿ ਕਿਉਂ ਅੱਜ ਸੁਣਵਾਈ ਹੋ ਨਹੀਂ ਸਕੀ, ਕਿਉਂ ਇਹਨੂੰ ਇਕੱਤੀ ਤਰੀਕ ਤੇ ਪਾਇਆ ਗਿਆ? ਇਹਦੇ ਪਿੱਛੇ ਇੱਕ ਵੱਡਾ ਕਾਰਨ ਹੈ, ਕਿਉਂਕਿ ਦ ਟ੍ਰਿਬਿਊਨ ਦੇ ਆਰਟੀਕਲ ਮੁਤਾਬਕ ਸਰਕਾਰੀ ਵਕੀਲ ਦਾ ਇਹ ਦਾਅਵਾ ਸੀ ਉਸ ਵੇਲੇ ਅਦਾਲਤ ਦੇ ਅੰਦਰ ਕਿ ਜਿਹੜੇ ਡਾਕੂਮੈਂਟਸ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਦੇ ਵੱਲੋਂ ਪੇਸ਼ ਕੀਤੇ ਗਏ, ਉਹਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਦੀ ਉਮਰ ਜਿਹੜੀ ਹੈ ਉਹਦੇ ਵਿੱਚ ਕੁਝ ਖਾਮੀਆਂ ਨੇ, ਜਿਹੜੇ ਡਾਕੂਮੈਂਟਸ ਪੇਸ਼ ਕੀਤੇ ਗਏ ਨੇ ਉਹਨਾਂ ਦੇ ਵਿੱਚ ਕੁਝ ਗਲਤੀਆਂ ਨੇ, ਤਰੁੱਟੀਆਂ ਨੇ, ਜਿਸ ਵਾਸਤੇ ਅਦਾਲਤ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਇਕੱਤੀ ਤਰੀਕ ਤੱਕ ਇਹ ਜਿਹੜੀਆਂ ਤਰੁੱਟੀਆਂ, ਇਹ ਗਲਤੀਆਂ ਨੇ, ਇਹਨਾਂ ਨੂੰ ਸਹੀ ਕਰ ਦਿੱਤਾ ਜਾਵੇ ਤੇ ਇਕੱਤੀ ਤਰੀਕ ਤੋਂ ਬਾਅਦ ਜਿਹੜੀ ਆ ਹੁਣ ਇਕੱਤੀ ਤਰੀਕ ਨੂੰ ਜਿਹੜੀ ਆ ਉਹ ਸੁਣਵਾਈ ਹੋਵੇਗੀ। ਔਰ ਤੱਕਲਾ ਸਮਾਂ ਜਿਹੜਾ ਆ ਉਹ ਵੀ ਮੰਗ ਲਿਆ ਗਿਆ ਆ। ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਦੇ ਵੱਲੋਂ ਅਦਾਲਤ ਦੇ ਵਿੱਚ ਸਮਾਂ ਮੰਗਿਆ ਗਿਆ, ਇਕੱਤੀ ਤਰੀਕ ਨੂੰ ਗਲਤੀਆਂ ਦਰੁਸਤ ਕਰਕੇ ਲਿਆਉਣ ਦੀ ਗੱਲ ਕਹੀ ਗਈ ਹੈ। ਔਰ ਐਨ ਐਸ ਏ ਦੇ ਚੱਲਦੇ ਜਿਹੜਾ ਮਾਮਲਾ ਚੱਲਦਾ ਪਿਆ, ਜਿਹਦੇ ਖਿਲਾਫ ਭਾਈ ਅੰਮ੍ਰਿਤਪਾਲ ਸਿੰਘ ਹਾਈ ਕੋਰਟ ਗਏ ਸਨ, ਉਸ ਮਾਮਲੇ ਦੇ ਵਿੱਚ ਹੁਣ ਇਕੱਤੀ ਤਰੀਕ ਜਿਹੜੀ ਅੱਗੇ ਪੈ ਚੁੱਕੀ ਹੈ। ਹੁਣ ਇਕੱਤੀ ਤਰੀਕ ਨੂੰ ਦੇਖਣਾ ਹੋਵੇਗਾ ਕਿ ਅਦਾਲਤ ਦੇ ਵੱਲੋਂ ਕੀ ਮਾਮਲਾ, ਕੀ ਫੈਸਲਾ ਜਿਹੜਾ ਉਹ ਸੁਣਾਇਆ ਜਾਂਦਾ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਬਣ ਚੁੱਕੇ ਨੇ। ਐਮਪੀ ਬਣਦੇ ਨੇ, ਐਨਐਸਏ ਵਧਾ ਦਿੱਤੀ ਜਾਂਦੀ ਹੈ, ਐਨਐਸਏ ਵਧਾਈ ਗਈ ਹੈ ਦੋ ਹਜ਼ਾਰ ਪੱਚੀ ਤੱਕ ਔਰ ਇਸ ਦੇ ਕਾਰਨ ਭਾਈ ਅੰਮ੍ਰਿਤਪਾਲ ਸਿੰਘ ਨਾ ਤਾਂ ਸੰਸਦ ਸੈਸ਼ਨਸ ਦੇ ਵਿੱਚ ਬਹਿ ਸਕਦੇ ਨੇ, ਸੰਸਦ ਭਵਨ ਨਹੀਂ ਜਾ ਸਕਦੇ ਔਰ ਦੂਜੀ ਗੱਲ ਆਪਣੇ ਹਲਕੇ ਦੇ ਵਿੱਚ ਨਹੀਂ ਵਿਚਰ ਪਾ ਰਹੇ, ਜਿਸ ਕਾਰਨ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀਗਾ ਔਰ ਉਸੇ ਦੇ ਚੱਲਦੇ ਸੁਣਵਾਈ ਹੋਈ ਹੈ। ਇਕੱਤੀ ਤਰੀਕ ਅਗਲੀ ਪੈ ਗਈ ਹੈ। ਕੀ ਕੁਝ ਹੋਵੇਗਾ ਇਕੱਤੀ ਨੂੰ ਦੇਖਣਾ ਹੋਵੇਗਾ, ਜੋ ਵੀ ਹੋਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.